ਪਹਿਲੀ ਵਾਰ ਆਇਆ ਹੈ। ਦੋਵੇਂ ਨੰਨੇ, ਕਈ ਵਾਰ ਨਾਨਕ ਹੀ ਬੋਲ ਜਾਂਦੇ ਹਾਂ, ਨਾਣੇ ਲਾ ਜਾਂਦੇ ਹਾਂ, ਤੇ ਨਾਨਕ ਇੱਥੇ ਯਮਕ ਲਾ ਕੇ, ਹੋਸੀ ਭੀ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਸੱਚ, ਇਸ ਤਰ੍ਹਾਂ ਨਾਨਕ ਹੋਸੀ ਭੀ ਸੱਚ।
ਸੋਚੈ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ।
ਇਹ ਵੀ ਧਿਆਨ ਦੇਣ ਯੋਗ ਪੰਕਤੀ ਹੈ। ਸੋਚੇ ਨਹੀਂ ਕਹਿਣਾ, ਸੋਚੈ, ਚੱਚੇ ਦੀਆਂ ਦੁਲਾਵਾਂ, ਇੱਥੇ ਯਮਕ ਲਾ ਦੇਣੀ ਹੈ ਪਹਿਲਾਂ। ਸੋਚੈ ਸੋਚ ਇਕੱਠਾ ਨਹੀਂ ਕਹਿ ਦੇਣਾ। ਸੋਚੈ ਸੋਚ, ਨੰਨਾ ਮੁਕਤਾ ਨਾ, ਇਹਨੂੰ ਨਾ ਨਹੀਂ ਕਹਿਣਾ। ਹੋਵਈ, ਇਸ ਨੂੰ ਹੋਵੀ ਨਹੀਂ ਕਹਿਣਾ। ਕਈ ਹੋਵੀ ਕਹਿ ਜਾਂਦੇ ਆ ਸਿੱਧਾ ਹੀ, ਈੜੀ ਛੱਡ ਹੀ ਦਿੰਦੇ ਆ। ਸੋਚੈ ਸੋਚ ਨਾ ਹੋਵਈ। ਜੇ ਲਾਂ ਦੇ ਨਾਲ ਬੋਲਣਾ, ਸਿਹਾਰੀ ਨਾਲ ਜੇ ਨਹੀਂ ਬੋਲਣਾ। ਜੇ ਸੋਚੀ, ਬਿੰਦੀ ਨਹੀਂ ਲਾਉਣੀ, ਸੋਚੀ ਨਹੀਂ ਕਹਿਣਾ। ਇੱਥੇ ਥੋੜਾ ਠਹਿਰਾ ਦੇ ਕੇ ਜੇ ਸੋਚੀ ਲੱਖ, ਇਹ ਲੱਖ ਕੱਸ ਕੇ ਬੋਲਣਾ ਹੈ। 1 ਲੱਖ, 2 ਲੱਖ। ਜੇ ਪੋਲਾ ਬੋਲਿਆ ਤਾਂ ਉਹਦਾ ਅਰਥ ਹੋਏਗਾ ਲਖਣਾ, ਜਾਣਨਾ। ਇਹ ਲੱਖ ਜਿਹੜਾ ਹੈ, ਇਹ 1 ਲੱਖ, 2 ਲੱਖ, ਇਸ ਤਰ੍ਹਾਂ ਗਿਣਤੀ ਦਾ ਵਾਚਕ ਹੈ। ਜੇ ਸੋਚੀ ਲੱਖ ਵਾਰ, ਲਖਵਾਰ ਇਕੱਠਾ ਨਹੀਂ ਕਹਿਣਾ, ਵਾਰ ਵੱਖਰਾ ਬੋਲਣਾ। ਜੇ ਸੋਚੀ ਲੱਖ ਵਾਰ।
ਚੁੱਪੈ ਚੁੱਪ ਨ ਹੋਵਈ, ਜੇ ਲਾਇ ਰਹਾ ਲਿਵ ਤਾਰ।
ਇਹ ਜੋ ਚੁੱਪੈ ਪਦ ਹੈ, ਇੱਥੇ ਯਮਕ ਲਾ ਦੇਣੀ ਹੈ। ਚੁੱਪੇ ਨਹੀਂ ਕਹਿਣਾ ਲਾਂ ਦੇ ਨਾਲ। ਚੁੱਪ ਨਾ ਹੋਵਈ, ਇੱਥੇ ਵਿਸਰਾਮ। ਜੇ ਲਾਇ ਰਹਾ, ਇੱਥੇ ਥੋੜਾ ਠਹਿਰਾ ਦੇ ਕੇ, ਲਿਵ ਵੱਖਰਾ ਹੈ, ਤਾਰ ਵੱਖਰਾ ਹੈ। ਔਰ ਲਾਏ, ਇਹ ਪਦ ਨੂੰ ਧਿਆਨ ਦੇ ਨਾਲ ਉਚਾਰਨ ਕਰਨਾ ਹੈ, ਕਿਤੇ ਲਾਏ ਨਹੀਂ ਬੋਲਣਾ ਈੜੀ ਲਾਂ ਲਾ ਕੇ। ਇੱਥੇ ਹੀ ਤੁਸੀਂ ਮਿਹਨਤ ਕਰ ਲਓ। ਅੱਗੇ ਬਹੁਤ ਵਾਰੀ ਲਾਏ, ਪਾਏ, ਜਾਏ, ਖਾਏ, ਮਾਏ, ਸਾਏ, ਇਸ ਤਰ੍ਹਾਂ ਸਿਹਾਰੀਆਂ ਨਾਲ ਪਦ ਆਉਣਗੇ। ਜਿੱਥੇ ਲਾਂ ਹੋਵੇ ਉੱਥੇ ਬੋਲਣਾ ਲਾਏ, ਪਾਏ, ਜਾਏ, ਖਾਏ, ਮਾਏ। ਜਿੱਥੇ ਸਿਹਾਰੀ ਹੋਵੇ ਉੱਥੇ ਕੰਨੇ ਨੂੰ ਵਧਾ ਦੇਣਾ, ਈੜੀ ਤੇ ਆਵਾਜ਼ ਛੱਡ ਦੇਣੀ ਹੈ। ਲਾਏ, ਮਿਹਨਤ ਕਰਕੇ ਲਾਏ, ਲੱਲੇ ਦੇ ਕੰਨਾ ਵਧਾ ਦਿਓ, ਈੜੀ ਤੇ ਆਵਾਜ਼ ਛੱਡੋ, ਜਿਹੜੀ ਲਘੂ ਮਾਤਰਾ ਹੈ ਸਿਹਾਰੀ ਲੱਗ ਜਾਂਦੀ ਹੈ। ਲਾਏ, ਜੇ ਲਾਏ ਰਹਾ ਲਿਵ ਤਾਰ।
ਭੁਖਿਆ ਭੁਖ ਨ ਉਤਰੀ, ਜੇ ਬੰਨਾ ਪੁਰੀਆ ਭਾਰ।
ਇਹ ਭੁੱਖਿਆ, ਬਿੰਦੀ ਨਹੀਂ ਲਾਉਣੀ, ਭੁੱਖਿਆ ਨਹੀਂ ਕਹਿਣਾ, ਇੱਥੇ ਯਮਕ ਲਾ ਦੇਣੀ ਹੈ। ਭੁੱਖ ਨਾ, ਨੰਨਾ ਮੁਕਤਾ। ਇਹ ਜਪਜੀ ਸਾਹਿਬ ਜੀ ਦੇ ਵਿੱਚ ਤਕਰੀਬਨ 64 ਨੰਨੇ ਮੁਕਤੇ ਆਉਂਦੇ ਹੈ ਤੇ ਨੰਨੇ ਕੰਨਾ ਨਾ 6 ਵਾਰੀ ਆਉਂਦਾ ਹੈ, ਇਹ ਧਿਆਨ ਦੇਣਾ ਹੈ।
ਇਹ ਭੁੱਖ ਨਾ ਉਤਰੀ ਵੱਖਰਾ ਬੋਲਣਾ। ਕਈ ਵਾਰ ਅਸੀਂ ਨਾ ਉਤਰੀ ਇਕੱਠਾ ਹੀ ਕਹਿ ਜਾਂਦੇ ਹਾਂ, ਨਾ ਉਤਰੀ ਨਹੀਂ ਕਹਿਣਾ, ਨਾ ਉਤਰੀ, ਇੱਥੇ ਵਿਸਰਾਮ, ਜੇ ਇੱਥੇ ਯਮਕ। ਬੰਨਾ, ਇਹ ਜਿਹੜਾ ਬੰਨਾ ਹੈ ਨਾ, ਇਹ ਭਾਰਾ ਬੋਲਣਾ ਹੈ, ਬੰਨਣ ਦਾ ਵਾਚਕ ਹੈ। ਗੁਰਬਾਣੀ 'ਚ ਇਹ ਪਾਠ ਬੰਨਾ ਵੀ ਆਉਂਦਾ, ਪਰਮੇਸ਼ਰ ਦਿੱਤਾ ਬੰਨਾ। ਬੰਨਾ ਦਾ ਅਰਥ ਹੁੰਦਾ ਪੁੱਤਰ, ਬੰਨਾ ਦਾ ਅਰਥ ਹੁੰਦਾ ਆਸਰਾ। ਇੱਥੇ ਬੰਨਾ, ਜੇ ਬੰਨਾ ਤੇ ਪੁਰੀਆ, ਪੁਰੀ ਇੱਕ ਵਚਨ ਹੁੰਦਾ, ਐੜੇ ਕੰਨਾ ਲੱਗ ਗਿਆ, ਬਹੁਵਚਨ ਬਣ ਗਿਆ। ਪੁਰੀਆਂ ਨਹੀਂ ਬੋਲਣਾ, ਕਈ ਦੋ ਬਿੰਦੀਆਂ ਲਾ ਦਿੰਦੇ ਆ, ਰੀ ਤੇ ਵੀ ਲਾ ਦਿੰਦੇ ਆ, ਐੜੇ ਕੰਨੇ ਦੇ ਉੱਤੇ ਵੀ ਲਾ ਦਿੰਦੇ ਆ। ਇਹ ਪੁਰੀਆ ਹੀ ਬੋਲਣਾ ਹੈ। ਗੁਰਬਾਣੀ 'ਚ ਜਿੱਥੇ ਬਿੰਦੀ ਆਏਗੀ ਉੱਥੇ ਉਚਾਰਨ ਕਰਨਾ, ਜਿੱਥੇ ਨਹੀਂ ਆਏਗੀ ਉੱਥੇ ਬਿੰਦੀ ਦਾ ਉਚਾਰਨ ਨਹੀਂ ਕਰਨਾ। ਆ ਭੁੱਖਿਆਂ, ਪੁਰੀਆਂ, ਵਡਿਆਈਆਂ, ਭਗਤਾਂ, ਇਹ ਇਸ ਤਰ੍ਹਾਂ ਬਿੰਦੀਆਂ ਨਹੀਂ ਬੋਲਣੀਆਂ, ਜਿੱਥੇ ਲੱਗੀ ਆ ਉੱਥੇ ਉਚਾਰਨ ਕਰੋ।
ਸਹਸ ਸਿਆਣਪਾ ਲੱਖ ਹੋਹਿ।
ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਇੱਕ ਵਾਰੀ ਪੰਕਤੀ ਦੁਬਾਰਾ ਪੜ੍ਹ ਦਿਆ ਕਰੋ।
ਸਹਸ ਸਿਆਣਪਾ ਲੱਖ ਹੋਹਿ ਤਾ ਇਕ ਨ ਚੱਲੈ ਨਾਲ।
ਇਹ ਸਹਸ ਉਚਾਰਨ ਕਰਨਾ ਹੈ। ਅੱਜ ਕੱਲ੍ਹ ਕਈ ਨਵੇਂ ਸਾਹਸ ਕਰਾ ਰਹੇ ਹੈ, ਲੇਕਿਨ ਪੁਰਾਤਨ ਸੰਪਰਦਾਵਾਂ ਦੇ ਵਿੱਚ ਵੱਡੇ ਮਹਾਂਪੁਰਸ਼ਾਂ ਦੀ ਕਥਾ ਦੇ ਵਿੱਚ ਵੀ ਸਹਿਸ ਹੀ ਉਚਾਰਨ ਕੀਤਾ ਗਿਆ ਹੈ। ਕਈ ਕਹਿੰਦੇ ਆ ਦੁਲਾਵਾਂ ਲੱਗ ਜਾਂਦੀਆਂ, ਦੁਲਾਵਾਂ ਕਿਵੇਂ ਲੱਗਣਗੀਆਂ? ਜੇ ਸੱਸੇ ਦੁਲਾਵਾਂ ਲਾਈਏ ਤਾਂ ਬਣਦਾ ਹੈ ਸਹਿਸ, ਜੇ ਹਾਹੇ ਦੁਲਾਵਾਂ ਲਾਈਏ ਤਾਂ ਬਣਦਾ ਸਹੈਸ, ਜੇ ਸੱਸੇ ਦੁਲਾਵਾਂ ਹਾਹੇ ਦੁਲਾਵਾਂ ਤੇ ਸੱਸਾ ਲਾਈਏ ਫਿਰ ਬੋਲਦਾ ਸਹਿਸ। ਸੰਪਰਦਾਵਾਂ ਦੇ ਵਿੱਚ ਇਹ ਉਚਾਰਨ ਸਹਿਸ ਕਰਾਇਆ ਜਾਂਦਾ ਹੈ। ਤੇ ਜੇ ਇਹ ਅਸੀਂ ਉਚਾਰਨ ਸਾਹਸ ਕਰਾਂਗੇ, ਫਿਰ ਗੁਰਬਾਣੀ ਜਿਹਦੇ ਵਿੱਚ ਬਹੁਤ ਪੰਕਤੀਆਂ ਹਨ, ਜਿਵੇਂ ਲਾਹੌਰ, ਸਹਿਰ, ਜ਼ਹਿਰ, ਕਹਿਰ, ਸਵਾ ਪਹਿਰ, ਫਿਰ ਤਾਂ ਇਸ ਅਨੁਸਾਰ ਉੱਥੇ ਉਚਾਰਨ ਕਰਨਾ ਪਏਗਾ ਲਾਹੌਰ, ਸਹਰ, ਜ਼ਹਰ, ਕਹਿਰ, ਸਵਾ ਪਹਰ, ਇਸ ਤਰ੍ਹਾਂ ਉਚਾਰਨ ਕਰਾਂਗੇ। ਪਰ ਲਾਹੌਰ, ਸਹਿਰ, ਜ਼ਹਿਰ, ਕਹਿਰ, ਸਵਾ ਪਹਿਰ, ਇਸ ਤਰ੍ਹਾਂ ਸੰਪਰਦਾਵਾਂ ਦੇ ਵਿੱਚ ਉਚਾਰਨ ਕੀਤਾ ਜਾਂਦਾ ਹੈ। ਜਾਂ ਜਿਵੇਂ ਸਹਿਸਕ੍ਰਿਤੀ ਵਿੱਚ ਆ ਜਾਂਦਾ, ਗੁਰਮੰਤਰਹੀਣस्य ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਣ ਹੈ, ਕੂਕਰ ਹੈ, ਸੂਕਰ ਹੈ, ਗਰਦਬ ਹੈ, ਕੱਕ ਹੈ, ਸਰਪਨ ਹੈ, ਤੁਲ ਖਲ ਹੈ। ਤੇ ਜੇ ਸਾਹਸ ਵਾਂਗ ਉਚਾਰਨ ਕਰਾਂਗੇ ਫਿਰ ਕੂਕਰਹ, ਸੂਕਰਹ, ਗਰਦਬਹ, ਕਾਕਹ, ਸਰਪਨਹ, ਤੁਲ ਖਲਹ, ਇਹ ਤਾਂ ਫਿਰ ਠੀਕ ਨਹੀਂ ਹੋਏਗਾ। ਫਿਰ ਰਹਿਰਾਸ ਸਾਹਿਬ ਦਾ ਕਿਵੇਂ ਉਚਾਰਨ ਕਰਾਂਗੇ? ਫਿਰ ਤੇ ਬੋਲਣਾ ਪੈਣਾ ਰਹਿਰਾਸ ਸਾਹਿਬ। ਫਿਰ ਮਹਿਲਾ ਪਦ ਉਚਾਰਨ ਕਰਦੇ ਆ, ਆਪਾਂ ਮਹੱਲਾ ਕਰਦੇ ਹਾਂ, ਫੇਰ ਤਾਂ ਇਹਦਾ ਮਹਲਾ ਕਹਿਣਾ ਪਊਗਾ, ਸੋਰਠ ਮਹਲਾ, ਇਹ ਵੀ ਗਲਤ ਹੋ ਜਾਏਗਾ। ਇਸ ਤਰ੍ਹਾਂ ਪੁਰਾਤਨ ਜਿੰਨੀਆਂ ਵੀ ਸੰਪਰਦਾਵਾਂ ਹਨ, ਇਹ ਸਹਿਸ ਹੀ ਉਚਾਰਨ ਕਰਾਇਆ ਜਾਂਦਾ ਹੈ, ਇਹ ਧਿਆਨ ਰੱਖਣਾ ਹੈ। ਸਹਿਸ ਸਿਆਣਪਾ, ਨਾਣਾ ਤੇ ਪੱਪੇ ਦੇ ਕੰਨੇ ਉੱਤੇ ਬਿੰਦੀ ਨਹੀਂ ਲਾਉਣੀ, ਕਈ ਵਾਰ ਸਿਆਣਪਾਂ ਬੋਲ ਜਾਂਦੇ ਹਾਂ ਆਪਾਂ। ਸਹਿਸ ਸਿਆਣਪਾ ਲੱਖ ਹੋਹੇ, ਇਹ ਹੋਹੇ ਨਹੀਂ ਕਹਿਣਾ, ਹਾਹੇ ਹੋੜਾ ਹਾਹੇ ਲਾਂ ਨਹੀਂ ਉਚਾਰਨ ਕਰਨਾ, ਹਾਹੇ ਦਾ ਹੋੜਾ ਵਧਾ ਦੇਣਾ, ਹਾਹੇ ਤੇ ਆਵਾਜ਼ ਛੱਡ ਦੇਣੀ ਆ। ਹੋਹੇ, ਸੋਹੇ, ਖੋਹੇ, ਮੋਹੇ, ਇਹ ਸਿਹਾਰੀ ਦਾ ਉਚਾਰਨ ਹੈ। ਹੋਹੇ, ਸੋਹੇ, ਖੋਹੇ, ਮੋਹੇ, ਇਹ ਲਾਂ ਦਾ ਉਚਾਰਨ ਹੈ। ਸਹਿਸ ਸਿਆਣਪਾ ਲੱਖ ਹੋਹੇ, ਤਾ ਤੱਤਾ ਮੁਕਤਾ, ਤਾ ਇੱਕ, ਇੱਕ ਨਾਲ ਇਕੱਠਾ ਨਹੀਂ ਬੋਲ ਦੇਣਾ, ਤਾਂ ਇੱਕ, ਇੱਥੇ ਥੋੜਾ ਠਹਿਰਾ, ਨਾ ਚੱਲੈ ਨਾਲ, ਇਸ ਤਰ੍ਹਾਂ ਬੋਲਣਾ, ਨਾਲ ਬੋਲਣਾ, ਨਾਲ ਲੱਲੇ ਦੇ ਹੇਠਾਂ ਬਿੰਦੀ ਲਾ ਕੇ ਭਾਰਾ ਨਹੀਂ ਬੋਲ ਦੇਣਾ ਹੈ।
ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ।
ਇਹ ਕਿਵ ਪਦਾਂ ਤੇ ਯਮਕ ਲਾ ਕੇ ਬੋਲਣਾ ਹੈ। ਕਿਵ, ਇੱਥੇ ਯਮਕ ਲਾ ਕੇ, ਸਚਿਆਰਾ, ਥੋੜਾ ਜਿਹਾ ਕੱਸ ਕੇ, ਸਚਿਆਰਾ ਹੋਈਐ, ਹੋਈਐ ਨਹੀਂ ਕਹਿਣਾ, ਇੱਥੇ ਵਿਸਰਾਮ, ਕਿਵ ਇੱਥੇ ਯਮਕ ਲਾ ਕੇ, ਕੂੜੈ, ਇਹ ਕੂੜੈ ਨਹੀਂ ਕਹਿਣਾ, ਰਾੜਾ ਉਚਾਰਨ ਕਰਨਾ, ਕੂੜੇ ਨਹੀਂ ਕਹਿਣਾ, ਲਾਂ ਨਹੀਂ ਲਾਉਣੀ, ਕੂੜੈ, ਤੁੱਟੈ, ਇਹ ਟੁੱਟੈ ਨਹੀਂ ਕਹਿ ਦੇਣਾ, ਟੈਂਕੇ ਨਹੀਂ ਲਾ ਦੇਣੀ, ਤੁੱਟੈ, ਟੁੱਟੇ ਨਹੀਂ ਕਹਿਣਾ ਲਾਂ ਦੇ ਨਾਲ। ਅਤੇ ਪਾਲ, ਪਾਲ, ਲੱਲੇ ਦੇ ਹੇਠਾਂ ਬਿੰਦੀ ਨਹੀਂ ਲਾ ਦੇਣੀ, ਪਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ।
ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਇਹ ਰਜ਼ਾਈ ਨਹੀਂ ਬੋਲਣਾ, ਚੱਲਣਾ, ਇਹ ਕੱਸ ਕੇ ਬੋਲਣਾ। ਹੁਕਮ ਰਜਾਈ ਚੱਲਣਾ, ਨਾਨਕ ਇੱਥੇ ਯਮਕ ਲਾ ਦੇਣੀ ਹੈ, ਲਿਖਿਆ ਨਾਲ।
ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ।
ਹੁਕਮੀ ਪਦਾਂ ਤੇ ਯਮਕ ਲਾ ਕੇ, ਹੁਕਮੀ ਹੋਵਨ ਜਿਹੜਾ ਪਦ ਹੈ ਨਾ, ਕਈ ਵਾਰ ਅਸੀਂ ਹਾਹੇ ਦੇ ਹੋੜੇ ਦੇ ਨਾਲ ਬਿੰਦੀ ਲਾ ਦਿੰਦੇ ਹਾਂ, ਹੋਵਨ, ਹੋ ਦੀ ਆਵਾਜ਼ ਆਉਂਦੀ ਹੈ, ਹੋਵਨ ਬੋਲਣਾ ਹੈ। ਅਤੇ ਆਕਾਰ ਦੋ ਕੰਨੇ ਹਨ, ਅਸੀਂ ਕਈ ਵਾਰ ਆਕਾਰ ਹੀ ਕਹਿ ਜਾਂਦੇ ਹਾਂ। ਜਿੱਥੇ ਪਦ ਆਉਣਗੇ ਨਾ, ਆਕਾਰ, ਦਾਤਾਰ, ਹਾਂਜੀ, ਵਿਚਾਰ, ਇਹ ਸਾਰੇ ਕੰਨੇ ਲਾ ਕੇ ਉਚਾਰਨ ਕਰਨੇ ਹੈ। ਹੁਕਮੀ ਹੋਵਨ ਆਕਾਰ, ਹੁਕਮ ਇੱਥੇ ਯਮਕ ਲਾ ਦੇਣੀ ਆ, ਆਕਾਰ ਤੇ ਵਿਸਰਾਮ, ਹੁਕਮ।